ਅੰਮ੍ਰਿਤਸਰ ਲਿਬਰਟੀ ਮਾਰਕੀਟ ਦੇ ਵਿੱਚ ਡੈਂਟਿੰਗ ਪੇਂਟਿੰਗ ਦੀ ਦੁਕਾਨ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਤੁਹਾਨੂੰ ਦੱਸ ਦਈਏ ਕਿ ਅੱਗ ਦੇ ਬੰਬਾਰ ਨੂੰ ਵੇਖ ਕੇ ਲੋਕਾਂ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਜਿਸ ਤੋਂ ਬਾਅਦ ਫੇਰ ਕੀ ਸੀ, ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਤੇ 3 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉਧਰ ਇਸ ਸੰਬੰਧੀ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਦਾ ਡੈਂਟਿੰਗ ਪੇਂਟਿੰਗ ਦਾ ਕੰਮ ਹੈ ਤੇ ਦੁਕਾਨ ਦੇ ਅੰਦਰ ਕਾਫੀ ਮਾਤਰਾ ਦੇ ਵਿੱਚ ਕੈਮੀਕਲ ਅਤੇ ਸਿਲੰਡਰ ਵੀ ਪਏ ਹੋਏ ਸਨ ਤੇ ਅੰਦਰ ਕੈਮੀਕਲ ਨੂੰ ਅੱਗ ਲੱਗਣ ਦੇ ਚਲਦਿਆਂ ਇਹ ਅੱਗ ਜ਼ਿਆਦਾ ਵੱਧ ਗਈ। ਫਿਲਹਾਲ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਤੇ ਉਹਨਾਂ ਵੱਲੋਂ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਦਾ 5 ਤੋਂ 7 ਲੱਖ ਰੁਪਏ ਦਾ ਵੱਡਾ ਨੁਕਸਾਨ ਹੋਇਆ।
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ।
ਤੇ ਕਾਹਦਾ ਕੰਮ ਕਾਹਦਾ ਹੈਗਾ ਜੀ?
ਮੇਰਾ ਡੈਂਟਿੰਗ ਪੇਂਟਿੰਗ ਦਾ ਕੰਮ ਹੈ।
ਹਾਂਜੀ, ਤੇ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਅੱਜ ਅੱਗ ਲੱਗਣ ਸਰਕਟ ਸ਼ੋਰਟ ਕਰਕੇ, ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਸ਼ੋਰਟ ਸਰਕਟ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
5-7 ਲੱਖ ਤੋਂ ਘੱਟ ਨਹੀਂ ਹੈਗਾ।
ਹਾਂਜੀ?
5-7 ਲੱਖ ਤੋਂ ਘੱਟ ਨਹੀਂ ਮੈਂ ਕਿਹਾ।
ਜ਼ਿਆਦਾ।
ਜ਼ਿਆਦਾ ਹੋ ਸਕਦਾ, ਅੱਠਾਂ ਨਹੀਂ ਹੋ ਸਕਦਾ।
ਅੱਗ ਤੇ ਕਾਬੂ ਪਾ ਲਿਆ ਕਿ?
ਅਜੇ ਨਹੀਂ ਪਿਆ।
ਅੰਦਰ ਜਿਹੜੇ ਕੈਮੀਕਲ ਮੇਰੇ ਰੰਗ ਹੈਗਾ ਆ, ਥਿਨਰ ਹੈਗੇ ਆ, ਲੈਕਰ ਹੈਗੇ ਆ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ। ਬਾਕੀ
ਕਿੰਨੇ ਕੁ ਵਜੇ ਨਾਲ ਅੱਗ ਲੱਗੀ ਹੈ?
2-3 ਘੰਟੇ ਹੋ ਗਏ ਨੇ।
ਅੱਗ ਕਿੰਨੇ ਵਜੇ ਲੱਗੀ? ਅੱਗ ਕਿੰਨੇ ਵਜੇ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਨਾਲ ਸਾਡੀ ਗੁਆਂਢੀ ਆ ਜੀ, ਨਾਲ ਘਰ ਹੈ।
ਇਹਨਾਂ ਨੇ ਫੋਨ ਕੀਤਾ ਸੀ ਮੈਨੂੰ ਭਾਈ ਨੇ।
ਅਸੀਂ ਫੋਨ ਕੀਤਾ ਉਹਨਾਂ ਤਾਂ ਬੁਲਾਇਆ।
ਉਹਦਾ ਭੱਜਾ ਆ।
3 ਘੰਟੇ ਪੂਰੇ, 4 ਘੰਟੇ ਅੱਗ ਲੱਗੀ ਨੂੰ।
3 ਘੰਟੇ ਹੋ ਗਏ ਤੱਕ।
ਇਹਨਾਂ ਸ਼ੁਕਰ ਹੈ ਕਿ ਅੰਦਰ ਸਿਲੰਡਰ ਪਏ, ਉਹਦਾ ਪਤਾ ਨਹੀਂ ਕੀ ਬਣਿਆ, ਬਚਿਆ ਕਿ ਕੀ ਹੈ ਕੀ ਨਹੀਂ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ?
ਨਾ। ਜਾਨੀ।
ਜਾਨੀ ਨਹੀਂ ਹੈ, ਪਰ ਨੁਕਸਾਨ, ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਉਧਰ ਦੂਸਰੇ ਪਾਸੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫਿਲਹਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ ਤੇ ਲਿਬਰਟੀ ਮਾਰਕੀਟ ਦੇ ਵਿੱਚ ਡੈਂਟਿੰਗ ਪੇਂਟਿੰਗ ਦੀ ਦੁਕਾਨ ਦੇ ਉੱਪਰ ਇਹ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ।
ਇਹ ਹੁਣ ਦੁਕਾਨਾਂ ਨੂੰ ਅੱਗ ਲੱਗੀ ਆ ਤੇ ਡੇ ਆ ਫਾਇਰ ਬ੍ਰਿਗੇਡ ਡਈ ਬੁਝਾਉਣ ਤੇ ਅਸੀਂ ਆਏ ਆ ਹੁਣ ਆਪਣੇ ਪੀਸੀਆਰ ਤੋਂ ਤੇ ਦੇਖਣ ਡੇ ਆ, ਲੱਗੀਆਂ ਗੱਡੀਆਂ ਲੱਗੀਆਂ, ਆਪਣਾ ਕੰਮ ਕਰਨ ਲਈ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਵਾਹਵਾ ਹੀ ਇਹ ਸੱਤ ਅੱਠ ਗੱਡੀਆਂ ਲੱਗ ਗਈਆਂ ਹੁਣ ਤੱਕ।
ਜਗ੍ਹਾ ਕਿਹੜੀ ਹੈਗੀ ਹੈ?
ਇਹ ਲੰਡਾ ਬਾਜ਼ਾਰ।
ਸਰ, ਕਿਸ ਚੀਜ਼ ਦਾ ਕੰਮ ਸੀ, ਕੋਈ ਪਤਾ ਲੱਗਾ?
ਇਹ ਨਹੀਂ ਪਤਾ ਅੰਦਰ ਕੀ ਹੈਗਾ, ਕਿ ਕੈਮੀਕਲ ਆ ਜਾਂ ਕੀ ਹੈਗਾ। ਅੱਗ ਜਿਹੜੀ ਆ ਹੋਈ ਜਾਣ ਡਈ ਹੈ ਤੇਜ਼ ਤੇ ਡੇ ਆ ਬੁਝਾਉਣ।
ਅੰਮ੍ਰਿਤਸਰ ਲਿਬਰਟੀ ਮਾਰਕੀਟ ਦੇ ਵਿੱਚ ਡੈਂਟਿੰਗ ਪੇਂਟਿੰਗ ਦੀ ਦੁਕਾਨ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਤੁਹਾਨੂੰ ਦੱਸ ਦਈਏ ਕਿ ਅੱਗ ਦੇ ਬੰਬਾਰ ਨੂੰ ਵੇਖ ਕੇ ਲੋਕਾਂ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਜਿਸ ਤੋਂ ਬਾਅਦ ਫੇਰ ਕੀ ਸੀ, ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਤੇ 3 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉਧਰ ਇਸ ਸੰਬੰਧੀ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਦਾ ਡੈਂਟਿੰਗ ਪੇਂਟਿੰਗ ਦਾ ਕੰਮ ਹੈ ਤੇ ਦੁਕਾਨ ਦੇ ਅੰਦਰ ਕਾਫੀ ਮਾਤਰਾ ਦੇ ਵਿੱਚ ਕੈਮੀਕਲ ਅਤੇ ਸਿਲੰਡਰ ਵੀ ਪਏ ਹੋਏ ਸਨ ਤੇ ਅੰਦਰ ਕੈਮੀਕਲ ਨੂੰ ਅੱਗ ਲੱਗਣ ਦੇ ਚਲਦਿਆਂ ਇਹ ਅੱਗ ਜ਼ਿਆਦਾ ਵੱਧ ਗਈ। ਫਿਲਹਾਲ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਤੇ ਉਹਨਾਂ ਵੱਲੋਂ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਦਾ 5 ਤੋਂ 7 ਲੱਖ ਰੁਪਏ ਦਾ ਵੱਡਾ ਨੁਕਸਾਨ ਹੋਇਆ।
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ।
ਤੇ ਕਾਹਦਾ ਕੰਮ ਕਾਹਦਾ ਹੈਗਾ ਜੀ?
ਮੇਰਾ ਡੈਂਟਿੰਗ ਪੇਂਟਿੰਗ ਕੰਮ ਹੈ।
ਹਾਂਜੀ, ਤੇ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਅੱਜ ਅੱਗ ਲੱਗਣ ਸਰਕਲ ਸ਼ੋਰਟ ਕਰਕੇ।
ਸ਼ੋਰਟ ਸਰਕਟ ਹੈ।
ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
5-7 ਲੱਖ ਤੋਂ ਘੱਟ ਨਹੀਂ ਹੈਗਾ।
ਹਾਂਜੀ?
5-7 ਲੱਖ ਤੋਂ ਘੱਟ ਨਹੀਂ ਮੈਂ ਕਿਹਾ।
ਜ਼ਿਆਦਾ।
ਜ਼ਿਆਦਾ ਹੋ ਸਕਦਾ, ਅੱਠਾਂ ਨਹੀਂ ਹੋ ਸਕਦਾ।
ਅੱਗ ਤੇ ਕਾਬੂ ਪਾ ਲਿਆ ਕਿ?
ਅਜੇ ਨਹੀਂ ਪਿਆ।
ਅੰਦਰ ਜਿਹੜੇ ਕੈਮੀਕਲ ਮਿਲੇ, ਰੰਗ ਹੈਗਾ ਆ, ਥਿਨਰ ਹੈਗੇ ਆ, ਡੈਕਰ ਹੈਗੇ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ। ਬਾਕੀ
ਕਿੰਨੇ ਕੁ ਵਜੇ ਨਾਲ ਅੱਗ ਲੱਗੀ ਹੈ?
2-3 ਘੰਟੇ ਹੋ ਗਏ ਨੇ।
ਅੱਗ ਕਿੰਨੇ ਵਜੇ ਲੱਗੀ ਹੈ?
ਅੱਗ ਕਿੰਨੇ ਵਜੇ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਨਾਲ ਸਾਡੀ ਗੁਆਂਢੀ ਹੈ ਜੀ, ਨਾਲ ਘਰ ਹੈ।
ਇਹਨਾਂ ਨੇ ਫੋਨ ਕੀਤਾ ਸੀ ਮੈਨੂੰ ਭਾਈ ਨੇ।
ਅਸੀਂ ਫੋਨ ਕੀਤਾ ਉਹਨਾਂ ਤਾਂ ਬੁਲਾਇਆ।
ਉਹਦਾ ਭੱਜਾਇਆ।
3 ਘੰਟੇ ਪੂਰੇ 4 ਘੰਟੇ ਅੱਗ ਲੱਗੀ ਨੂੰ।
3 ਘੰਟੇ ਹੋ ਗਏ ਤੱਕ।
ਇਹਨਾਂ ਸ਼ੁਕਰ ਹੈ ਕਿ ਅੰਦਰ ਸਿਲੰਡਰ ਪਏ, ਉਹਦਾ ਪਤਾ ਨਹੀਂ ਕੀ ਬਣਿਆ, ਬਜਿਆ ਕਿ ਕੀ ਆ ਕੀ ਨਹੀਂ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ?
ਨਾ ਜਾਨੀ।
ਜਾਨੀ ਨਹੀਂ ਹੈ, ਪਰ ਨੁਕਸਾਨ ਵੈਸੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜ਼ਿਆਦਾ ਹੋ ਗਿਆ।
ਉਧਰ ਦੂਸਰੇ ਪਾਸੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫਿਲਹਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ ਤੇ ਲਿਬਰਟੀ ਮਾਰਕੀਟ ਦੇ ਵਿੱਚ ਡੈਂਟਿੰਗ ਪੇਂਟਿੰਗ ਦੀ ਦੁਕਾਨ ਦੇ ਉੱਪਰ ਇਹ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ।
ਇਹ ਹੁਣ ਦੁਕਾਨਾਂ ਨੂੰ ਅੱਗ ਲੱਗੀ ਆ ਤੇ ਡੇ ਆ ਫਾਇਰ ਬ੍ਰਿਗੇਡ ਦੇਈ ਬੁਝਾਉਣ ਤੇ ਅਸੀਂ ਆਏ ਆ ਹੁਣ ਆਪਣੇ ਪੀਸੀਆਰ ਤੋਂ ਤੇ ਦੇਖਣ ਦੇ ਆ, ਲੱਗੀਆਂ ਗੱਡੀਆਂ ਲੱਗੀਆਂ, ਆਪਣਾ ਕੰਮ ਕਰਨ ਲਈ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ ਨਹੀਂ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਵਾਹਵਾ ਹੀ ਇਹ 7-8 ਗੱਡੀਆਂ ਲੱਗ ਗਈਆਂ ਹੁਣ ਤੱਕ।
ਸਰ, ਜਗ੍ਹਾ ਕਿਹੜੀ ਗਈ ਹੈ?
ਇਹ ਲੰਡਾ ਬਾਜ਼ਾਰ।
ਸਰ, ਕਿਸ ਚੀਜ਼ ਦਾ ਕੰਮ ਸੀ, ਕੋਈ ਪਤਾ ਲੱਗਾ?
ਇਹ ਨਹੀਂ ਪਤਾ ਅੰਦਰ ਕੀ ਹੈਗਾ, ਕਿ ਕੈਮੀਕਲ ਆ ਜਾਂ ਕੀ ਹੈਗਾ। ਅੱਗ ਜਿਹੜੀ ਆ ਹੋਈ ਜਾਂਦੀ ਹੈ ਤੇਜ਼ ਤੇ ਡੇ ਬੁਝਾਉਣ।